ਲੋ ਬਾਈ ਦੋਸਤੋ, ਅੱਜ ਆਪਾਂ ਆਏ ਸੀਗੇ ਜ਼ਿਲ੍ਹਾ ਬਰਨਾਲਾ ਠੁੱਲੀਵਾਲ ਪਿੰਡ, ਤੇ ਬਾਈ ਹੋਰਾਂ ਦੇ ਵਾਹਣ ਪਿਆ ਸੀ ਵੇਲਾ ਛੇ ਕਨਾਲਾਂ, ਤੇ ਅੱਜ ਲਾਇਆ ਪੀ ਤੇਈ ਸਪੈਦਾ। ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਆ। ਇਹ ਠੁੱਲੀਵਾਲ ਪਿੰਡ ਆ ਜੀ?
ਹਾਂਜੀ ਹਾਂਜੀ ਬਾਈ ਜੀ, ਠੁੱਲੀਵਾਲ ਪਿੰਡ ਹੈ ਜੀ।
ਬਰਨਾਲਾ ਜ਼ਿਲ੍ਹਾ ਹੀ ਪੈਂਦਾ ਜੀ?
ਹਾਂਜੀ, ਬਰਨਾਲਾ ਜ਼ਿਲ੍ਹਾ ਪੈਂਦਾ ਜੀ।
ਠੀਕ ਹੈ, ਤੇ ਇਹ ਕਿੰਨੀ ਜਗ੍ਹਾ ਸੀ ਆਪਣੀ?
ਇਹ ਬਾਈ ਜੀ ਛੇ ਕਨਾਲਾਂ ਸੀਗੀ।
ਇਹ ਕਿਵੇਂ ਅੱਡ ਜੇ ਰੱਖੀ ਬੈਠੇ ਆ?
ਇਹ ਆਲੇ ਵਾਸਤੇ ਇੰਨੀ ਕੀ ਸੀਗੀ ਜੀ, ਅਜੇ ਫਿਰ ਦੇਖਦੇ ਹਾਂ, ਅਸੀਂ ਤਾਂ ਹੋਰ ਲਾਉਣੇ ਹੈਗੇ।
ਠੀਕ ਹੈ।
ਤੇ ਉਹ ਵੀ ਤੁਹਾਡੇ ਕੋਲ ਹੀ ਲਵਾਵਾਂਗੇ।
ਠੀਕ ਹੈ, ਤੇ ਬੂਟਾ ਕਿਵੇਂ ਲੱਗਿਆ ਆਪਣਾ?
ਬੂਟੇ ਬੂਟੇ ਤੁਹਾਡੇ ਬਹੁਤ ਵਧੀਆ, ਲਵਾਈ ਬਹੁਤ ਵਧੀਆ ਹੈਗੀ।
ਠੀਕ ਹੈ, ਪੂਰਾ ਵਧੀਆ ਤਸੱਲੀ ਨਾਲ ਲਾਈ ਜਾਂਦੇ ਨਾ ਬੰਦੇ ਆਪਣੇ, ਐ ਨਹੀਂ ਚਗਲ ਜੀ ਮਾਰਦੇ ਨਾ ਜੀ?
ਸਾਰਾ ਕੁਛ ਹਾਂ ਜਮਾ ਜਮਾ ਪੂਰੀ ਤਸੱਲੀ ਨਾਲ ਜੀ, ਆਏ ਨਹੀਂ ਵੀ ਕੋਈ ਫਾਹਾ ਵੱਢ ਕਰਿਆ, ਬਹੁਤ ਵਧੀਆ ਕੰਮ ਆ ਤੁਹਾਡਾ।
ਠੀਕ ਹੈ, ਠੀਕ ਠੀਕ ਹੈ। ਤੇ ਅੰਕਲ ਵਰਗੇ ਰਹਿੰਦੇ ਸ਼ਹਿਰ ਆ, ਬਰਨਾਲੇ ਰਹਿੰਦੇ ਆ ਬਾਈ?
ਹਾਂਜੀ ਹਾਂਜੀ, ਬਰਨਾਲੇ ਰਹਿੰਦਾ ਜੀ ਮੈਂ।
ਤੇ ਮੈਂ ਕਹਿਣਾ ਜਿਹੜੇ ਭਰਾ ਕੋਈ ਸ਼ਹਿਰ 'ਚ ਰਹਿੰਦੇ ਆ ਨਾ, ਕੋਈ ਵਾਹਣ ਪਿਆ ਕਿ ਦੋ ਕਨਾਲਾਂ ਚਾਰ ਕਨਾਲਾਂ, ਉਹ ਸਪੈਦਾ ਲਾ ਦੇਣ, ਸੇਫ ਆ ਨਾ ਕੰਮ ਬਈ।
ਹਾਂਜੀ ਹਾਂ ਹਾਂਜੀ, ਸਫੈਦਾ ਲਾ ਦੇਣ। ਬਾਕੀ ਜਿਹਨੇ ਵੀ ਲਵਾਉਣਾ ਗਾ ਬਰਾੜ ਜੀਆਂ ਕੋਲੋਂ ਲਵਾਓ, ਬਹੁਤ ਹੀ ਵਧੀਆ ਕੰਮ ਨੇ ਇਹਨਾਂ ਦੇ, ਬਹੁਤ ਹੀ ਵਧੀਆ ਲੇਬਰ ਹੈਗੀ ਵਧੀਆ।
ਠੀਕ ਠੀਕ ਹੈ। ਬਾਕੀ ਬਈ ਆਪ ਹੀ ਆਏ ਆ ਆਪਾਂ ਅੱਜ, ਆਪਦੀ ਗੱਡੀ ਤੇ ਲੈ ਕੇ ਆਏ ਆ, ਖਰਚਾ ਬਚਾਇਆ ਆਪਾਂ, ਤੇ ਨਹੀਂ ਦੋ ਹਜ਼ਾਰ ਪੱਚੀ ਸੌ ਰੁਪਈਆ ਹੋਰ ਖਰਚਾ ਆਉਣਾ ਸੀਗਾ ਟਰਾਂਸਪੋਰਟ ਦਾ।
ਹਾਂ
ਤੇ ਬਾਕੀ ਆ ਹੁਣ ਲਾਸਟ ਤੇ ਬੰਦੇ ਲਾਈ ਜਾਂਦੇ ਆ ਆਪਣੇ, ਤੇ ਸਾਰਾ ਲਾਤਾ। ਇਹ ਆਪਾਂ ਲਾਇਆ ਦਸ ਪੰਜ ਤੇ, ਠੀਕ ਹੈ ਜੀ। ਤੇ ਅੰਕਲ ਹਰੀ ਇਹਦੇ ਵਿੱਚ ਲਾਉਣਗੇ ਸਰੋਂ, ਸਰੋਂ ਹੀ ਬੀਜਣੀ ਹੈ ਜੀ।
ਹਾਂਜੀ ਹਾਂਜੀ, ਸਰੋਂ ਹੁਣ ਸਰੋਂ ਬੀਜਾਂਗੇ ਜੀ।
ਤੇ ਨਹੀਂ ਆਹ ਪਲੇਨ 'ਚ ਵੀ ਲੱਗ ਜਾਣਾ ਸੀਗਾ, ਸਰੋਂ ਕਰਕੇ ਹੁਣ ਆਪਾਂ ਵੱਟਾਂ ਪਾਈਆਂ ਤੇ ਸਾਰਾ ਸੈਟਿੰਗ ਹੋ ਕੇ ਹੁਣ ਪਾਣੀ ਲਾਵਾਂਗੇ ਤੇ ਵਧੀਆ ਹਨਾ।
ਹਾਂਜੀ,
ਜਦੋਂ ਇਹ ਵੱਢਿਆ ਆਪਾਂ ਉਦੋਂ ਵੀ ਵੀਡੀਓ ਪਾਵਾਂਗੇ। ਤੇ ਅੰਕਲ ਕਹਿੰਦੇ ਜਿਹੜਾ ਹੋਰ ਵੀ ਵਾਹਣਾ ਮੈਂ ਤਾਂ ਸਪੈਦਾ ਹੀ ਲਾ ਦੇਣਾ, ਕਹਿੰਦਾ ਮੈਥੋਂ ਕਿਉਂਕਿ ਗੇੜਾ ਹੀ ਨਹੀਂ ਵੱਜਦਾ ਹਨਾ ਜੀ,
ਨਹੀਂ ਜੀ, ਬਰਨਾਲੇ ਆਉਣਾ ਜਾਣਾ ਬਹੁਤ ਔਖਾ ਗਾ ਹੋਰ ਫਸਲ ਦੀ ਖਾਤਰ, ਠੀਕ ਹੈ ਨਾ, ਹਰ ਟਾਈਮ ਉੱਪਰ ਰਹਿਣਾ ਪੈਂਦਾ ਗਾ।
ਬਹੁਤ ਔਖਾ ਨਾ। ਠੀਕ ਹੈ,
ਇਹਨਾਂ ਦੇ ਕੋਈ ਜ਼ਰੂਰਤ ਨਹੀਂ ਨਾ ਕੋਈ ਲੇਬਰ ਨਹੀਂ ਜੀ ਆਪਦਾ ਦਾ।
ਇਹ ਪੱਕਾ ਹੀ ਕੰਮ ਆ ਨਾ ਇਹਦਾ, ਕੋਈ ਜ਼ਿਆਦਾ ਲੇਬਰ ਲੂਬਰ ਦਾ ਵੀ ਤੁਹਾਡੇ ਲੇਬਰ ਦੀ ਬਹੁਤ ਪ੍ਰੋਬਲਮ ਆ ਹਨਾ।
ਬਿਲਕੁਲ ਬਹੁਤ ਪ੍ਰੋਬਲਮ ਹੈ, ਲੇਬਰ ਮਿਲਦੀ ਨਹੀਂ ਹੈਗੀ।
ਨਹੀਂ ਆ ਅਸੀਂ ਹੱਥੀਂ ਬਈ ਸਾਰੀਆਂ ਪਾਉਣੀਆਂ ਸੀ ਵੱਟਾਂ, ਅੰਕਲ ਕਹਿੰਦਾ ਵੀ ਇੱਥੇ ਲੇਬਰ ਤਾਂ ਇੱਕ ਬੰਦਾ ਵੀ ਨਹੀਂ ਮਿਲਦਾ ਸਾਡੇ, ਆ ਫੈਕਟਰੀ ਆ ਨਾ ਨੇੜੇ ਇੱਥੇ, ਆਹ ਹਾਂ ਉਹਦੇ ਕਰਕੇ ਬਈ ਸਾਰਾ ਹੋ ਜਾਂਦਾ।
ਹਾਂਜੀ ਬਿਲਕੁਲ। ਹਾਂਜੀ, ਟਰਾਈਡੈਂਟ ਫੈਕਟਰੀ ਕਰਕੇ ਜੀ ਇੱਥੇ ਜਿੰਨੇ ਵੀ ਬੰਦੇ ਸਾਰੇ ਉਹਦੇ ਵਿੱਚ ਜੋਬ ਕਰਦੇ ਜੀ।
ਠੀਕ ਹੈ ਜੀ।